ਕਿ ਕਿਆ ਬੈਂਕ ਜਾਂ ਕੋਈ ਵੀ ਫਾਈਨੈਂਸ਼ੀਅਲ ਇੰਸਟੀਚਿਊਸ਼ਨ ਸਾਡੇ ਕਿਸਾਨ ਵੀਰਾਂ ਕੋਲੋਂ, ਆਮ ਜਨਤਾ ਕੋਲੋਂ, ਜਿੰਨੇ ਵੀ ਉਹਨਾਂ ਕੋਲ ਲੋਨ ਲਿਆ, ਉਹਨਾਂ ਕੋਲੋਂ ਖਾਲੀ ਚੈੱਕ ਤੇ ਸਾਈਨ ਕਰਾ ਕੇ ਆਪਣੇ ਕੋਲ ਰੱਖ ਸਕਦਾ ਕਿ ਨਹੀਂ ਰੱਖ ਸਕਦਾ? ਫਿਰ ਮੇਰਾ ਸਵਾਲ ਸੁਣ ਲਓ। ਕਿਸਾਨ ਵੀਰ ਟਰੈਕਟਰ ਲੈਣ ਜਾਂਦੇ ਆ, ਕੋਈ ਮੋਟਰਸਾਈਕਲ ਲੈਣ ਜਾਂਦਾ ਹੈ, ਕੋਈ ਘਰ ਆਪਣਾ ਬਣਾਉਣ ਲਈ ਲੈਂਦਾ ਹੈ, ਕਿਸੇ ਕਿਸਮ ਦਾ ਕੋਈ ਆਪਾਂ ਲੋਨ ਲੈਂਦੇ ਆ, ਕਿਆ ਬੈਂਕ ਜਾਂ ਫਾਈਨੈਂਸ਼ੀਅਲ ਇੰਸਟੀਚਿਊਸ਼ਨ ਖਾਲੀ ਚੈੱਕ ਤੇ ਤੁਹਾਡੇ ਕੋਲੋਂ ਸਾਈਨ ਕਰਾ ਕੇ ਆਪਣੇ ਕੋਲ ਰੱਖ ਸਕਦਾ ਕਿ ਨਹੀਂ ਰੱਖ ਸਕਦਾ? ਇਹਦਾ ਸਿੱਧਾ ਜਵਾਬ ਮੈਂ ਤੁਹਾਨੂੰ ਦੇ ਦਿੰਦਾ, ਇਹ ਗੈਰ ਕਾਨੂੰਨੀ ਹੈ ਤੇ ਇਹਦੀ ਮਨਾਹੀ ਹੈ ਕੋ ਉਹਦੇ ਤੇ। ਬਟ ਉਸ ਵੇਲੇ ਸਾਡਾ ਉਹ ਕਿਸਾਨ ਵੀਰ, ਸਾਡਾ ਉਹ ਬੰਦਾ ਜਿਹੜਾ ਵੀ ਲੋਨ ਲੈਣ ਜਾਂਦਾ ਹੈ, ਇੰਨਾ ਕੁ ਡਰਿਆ ਹੁੰਦਾ ਹੈ ਕਿ ਮੈਨੂੰ ਫਟਾਫਟ ਲੋਨ ਮਿਲ ਜੇ, ਮੇਰੇ ਕੋਲ ਖਾਲੀ ਵਰਕੇ ਵੀ ਸਾਈਨ ਕਰਾ ਲਓ, ਉਹ ਕਰਕੇ ਆਉਂਦਾ। ਬਟ ਟੈਕਨੀਕਲੀ ਕਵਾਂ, ਇਹ ਅਲਾਊਡ ਨਹੀਂ ਹੈ। ਹੁਣ ਅਲਾਊਡ ਕੀ ਹੈ? ਕਿਉਂਕਿ ਬੈਂਕ ਨੇ ਵੀ ਆਪਣਾ ਜਿਹੜਾ ਰਿਸਕ ਹੈ ਕਵਰ ਕਰਨਾ ਹੈ। ਕੱਲ੍ਹ ਨੂੰ ਸੁਨੀਲ ਮੱਲਣ ਪੈਸੇ ਲੈ ਕੇ ਭੱਜੇ ਤੇ ਜਾਣਾ ਕਿੱਥੇ ਆਪਾਂ? ਸੋ ਬੈਂਕ ਕੋਲ ਇੱਕ ਅਥਾਰਟੀ ਹੈ ਕਿ ਤੁਹਾਡੇ ਕੋਲੋਂ ਚੈੱਕ ਲੈ ਸਕਦਾ, ਪਰ ਉਹ ਚੈੱਕ ਪੂਰਾ ਭਰਿਆ ਹੋਏਗਾ ਡੇਟ ਤੋਂ ਇਲਾਵਾ, ਬੈਂਕ ਦਾ ਨਾਮ ਦੀ ਮੋਹਰ ਲੱਗੀ ਹੋਏਗੀ, ਬੈਂਕ ਦੇ ਪੈਸੇ ਲਿਖੇ ਹੋਣਗੇ ਕਿ ਕਿੰਨੇ ਰੁਪਏ ਦੀ ਰਿਕਵਰੀ ਕਰਨੀ ਹੈ। ਹੁਣ ਬੈਂਕ ਇਹ ਰਿਕਵਰੀ ਦੇ ਪੈਸੇ ਕਿਉਂ ਨਹੀਂ ਲਿਖਦਾ? ਕਿਉਂਕਿ ਕੀ ਪਤਾ ਤੁਸੀਂ ਦਸ ਕਿਸ਼ਤਾਂ ਦੇ ਕੇ ਅਗਲੀਆਂ ਦਸ ਨਾ ਦਿਓ ਤੇ ਦਸ ਦੀ ਰਿਕਵਰੀ ਕਰਨੀ ਹੈ, ਤਾਂ ਕਰਕੇ ਉਹ ਬੈਂਕ ਖਾਲੀ ਚੈੱਕ ਰੱਖਦਾ, ਜਾਂ ਫਾਈਨਲ ਫਿਗਰ ਨਾ ਹੋਣ ਕਰਕੇ ਵੀ ਖਾਲੀ ਚੈੱਕ ਰੱਖਦਾ। ਹੁਣ ਤੁਹਾਡੇ ਫਰਜ਼ ਕੀ ਨੇ? ਜਦੋਂ ਤੁਸੀਂ ਖਾਲੀ ਚੈੱਕ ਦੇਣਾ ਪੈ ਜੇ ਤੁਹਾਨੂੰ, ਬੈਂਕ ਕਵੇ, ਉੱਥੇ ਤੁਸੀਂ ਇੱਕ ਕੰਮ ਕਰੋਗੇ। ਸਭ ਤੋਂ ਪਹਿਲਾਂ ਬੈਂਕ ਨੂੰ ਕਹੋਗੇ, ਜਿੱਥੇ ਪੇ ਟੂ ਲਿਖਿਆ ਹੁੰਦਾ, ਉੱਥੇ ਆਪਣੀ ਮੋਹਰ ਲਾਓ ਜਾਂ ਬੈਂਕ ਦਾ ਨਾਮ ਭਰੋ ਕਿ ਕਿਹੜਾ ਬੰਦਾ ਚੈੱਕ ਪਾਸ ਕਰਾਏਗਾ, ਨੰਬਰ ਇੱਕ। ਨੰਬਰ ਦੋ, ਚੈੱਕ ਦੇ ਥੱਲੇ ਤੁਸੀਂ ਲਿਖਣ ਦੇ ਅਧਿਕਾਰੀ ਹੋ। ਈਵਨ ਕਿਸੇ ਨੂੰ ਵੀ ਤੁਸੀਂ ਖਾਲੀ ਚੈੱਕ ਦਿੰਦੇ ਹੋ, ਮੰਨ ਲਓ ਤੁਹਾਨੂੰ ਵਿਸ਼ਵਾਸ ਵੀ ਹੈ, ਉਹਨੂੰ ਤੁਸੀਂ ਪੰਜਾਹ ਹਜ਼ਾਰ ਰੁਪਏ ਹੀ ਦੇਣਾ ਹੈ ਤੇ ਤੁਸੀਂ ਉਹਨੂੰ ਚੈੱਕ ਦਿੰਦੇ ਹੋ ਖਾਲੀ ਸਾਈਨ ਕਰਕੇ, ਇਹ ਬਲੰਡਰ ਬਣ ਸਕਦਾ ਪੰਜਾਹ ਹਜ਼ਾਰ ਦਾ ਪੰਜਾਹ ਲੱਖ ਬਣ ਸਕਦਾ ਸਾਹਮਣੇ ਵਾਲੇ ਬੰਦੇ ਕੋਲ, ਜਾਂ ਕਦੇ ਵੀ ਮਿਸਯੂਜ਼ ਕਰ ਸਕਦਾ। ਉੱਥੇ ਤੁਸੀਂ ਕੀ ਕਰਨਾ ਹੈ? ਚੈੱਕ ਦੇ ਉੱਪਰ ਨਾਂ ਭਰਨਾ ਉਸ ਬੰਦੇ ਦਾ, ਵੈਲਿਊ ਖਾਲੀ ਛੱਡ ਦੇਣੀ ਹੈ, ਡੇਟ ਖਾਲੀ ਛੱਡ ਦੇਣੀ ਹੈ, ਥੱਲੇ ਪਾਉਣਾ ਹੈ value of cheque less than ਪੰਜਾਹ ਹਜ਼ਾਰ ਦਸ ਰੁਪਏ, ਵਰਡ ਵਿੱਚ ਵੀ ਤੇ ਉਹਦੇ ਜਿੱਥੇ ਚੈੱਕ ਦੀ ਬੈਕ ਸਾਈਡ ਤੇ ਵੀ ਲਿਖ ਦੇਣਾ ਵੀ ਇਸ ਚੈੱਕ ਦੀ ਕੀਮਤ ਪੰਜਾਹ ਹਜ਼ਾਰ ਦਾ ਉਸ ਤੋਂ ਘੱਟ ਹੋਏਗੀ। ਪੰਜਾਹ ਹਜ਼ਾਰ ਪੂਰਾ ਲਿਖੋਗੇ ਤੇ ਫਿਰ ਉਹਨੂੰ ਵੀ ਉਣੰਜਾ ਹਜ਼ਾਰ ਨੌਂ ਸੌ ਨੜਿੰਨਵੇਂ ਕਰਨਾ ਪਏਗਾ, ਤੇ ਪੰਜਾਹ ਹਜ਼ਾਰ ਸੌ ਰੁਪਈਆ ਕਰ ਦਿਓ ਜਾਂ ਪੰਜਾਹ ਹਜ਼ਾਰ ਦਸ ਰੁਪਏ ਕਰ ਦਿਓ ਜੇ ਤੁਸੀਂ ਉਹਦਾ ਪੰਜਾਹ ਹਜ਼ਾਰ ਦੇਣਾ, ਕਿ ਇਸ ਚੈੱਕ ਦੀ ਕੀਮਤ ਇਸ ਤੋਂ ਥੱਲੇ ਹੋਵੇਗੀ ਜਾਂ ਹੈਗੀ ਹੈ। ਜੇ ਇੰਨੀ ਗੱਲ ਲਿਖ ਕੇ ਤੁਸੀਂ ਦਿੰਦੇ ਹੋ ਤੇ ਤੁਹਾਡੇ ਤੇ ਲਾਇਬਿਲਟੀ ਰਿਸਕ ਸਿਰਫ ਪੰਜਾਹ ਹਜ਼ਾਰ ਦੀ ਰਹੇਗੀ। ਪਰ ਜੇ ਤੁਹਾਡਾ ਚੈੱਕ ਬਾਉਂਸ ਹੋ ਗਿਆ, ਖਾਲੀ ਭਰੇ ਦਿੱਤਾ ਚੈੱਕ ਦੇ ਉੱਤੇ ਜ਼ਿਆਦਾ ਅਮਾਉਂਟ ਭਰ ਲਈ, ਲਿਟੀਗੇਸ਼ਨ ਚ ਆ ਗਏ, ਤੇ ਤੁਹਾਡੇ ਤੇ ਸੈਕਸ਼ਨ ਇੱਕ ਸੌ ਅਠੱਤੀ ਐਨ ਆਈ ਏ ਐਕਟ ਦੇ ਅੰਡਰ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਅੰਦਰ ਤੁਹਾਡੇ ਤੇ ਕੰਪਲੇਂਟ ਪੈ ਸਕਦੀ ਹੈ, ਜਿਹਦੇ ਵਿੱਚ ਜੋ ਜਨਰਲ ਕੋਰਟ ਪ੍ਰੈਕਟਿਸ ਹੈ, ਉਹਦੇ ਵਿੱਚ ਦੋ ਸਾਲ ਦੀ ਸਜ਼ਾ ਵੱਧ ਤੋਂ ਵੱਧ ਤੇ ਡਬਲ ਅਮਾਉਂਟ, ਜਿੰਨੀ ਅਮਾਉਂਟ ਦਾ ਚੈੱਕ ਹੈ ਉਸ ਤੋਂ ਦੂਣੀ ਅਮਾਉਂਟ ਤੁਹਾਨੂੰ ਦੇਣੀ ਪਏਗੀ। ਔਰ ਨੱਬੇ ਪਰਸੈਂਟ ਕੇਸਾਂ ਵਿੱਚ ਚੈੱਕ ਬਾਉਂਸਿੰਗ ਦੇ ਕੇਸ 'ਚ ਚੈੱਕ ਦਾ ਕੇਸ ਕਰਨ ਵਾਲਾ ਕੰਪਲੇਨੈਂਟ ਜਿੱਤਦਾ ਹੈ, ਦਸ ਪਰਸੈਂਟ ਕੇਸਾਂ ਵਿੱਚ ਦੋਸ਼ੀ ਜਿੱਤਦੇ ਆ। ਸੋ ਇਸ ਕਰਕੇ ਚੈੱਕ ਇੱਕ ਬੜਾ ਖਤਰਨਾਕ ਇੰਸਟਰੂਮੈਂਟ ਹੈ, ਕਦੀ ਕਿਸੇ ਨੂੰ ਨਹੀਂ ਫੜਾਉਣਾ। ਜਿਹਨੂੰ ਵੀ ਫੜਾਉਣਾ ਹੈ, ਉਹਦੀ ਵੈਲਿਊ, ਉਹਦਾ ਪਰਪਸ ਸਪੈਸੀਫਿਕ ਕਰਕੇ ਦੇਣਾ ਹੈ। ਔਰ ਜੇ ਉਹ ਸਿਕਿਉਰਿਟੀ ਚੈੱਕ ਦਿੱਤਾ ਗਿਆ ਹੈ ਤਾਂ ਚੈੱਕ ਦੀ ਬੈਕ ਤੇ ਲਿਖਣਾ ਹੈ ਕਿ cheque given as a security for such and such purpose. ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਫਿਰ ਮੈਂ ਕਹਿ ਰਿਹਾ, ਬੈਂਕ ਕਿਸੇ ਕੋਲੋਂ ਵੀ ਖਾਲੀ ਚੈੱਕ ਤੇ ਸਾਈਨ ਕਰਾ ਕੇ ਨਹੀਂ ਲੈ ਸਕਦਾ, ਉਹ ਗੈਰ ਕਾਨੂੰਨੀ ਹੈ। ਭਰਿਆ ਚੈੱਕ ਦੇਣਾ, ਇਦਾਂ ਨਹੀਂ ਦੇਣਾ। ਚੰਡੀਗੜ੍ਹ ਤੋਂ ਸੁਨੀਲ ਮੱਲਨ ਤੁਹਾਡੇ ਨਾਲ, ਧੰਨਵਾਦ ਜੀ।